ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਅੱਜ ਵੀਰੇ ਆਪਾਂ ਪਿੰਡ ਬਰੌਂਗੇ ਆਏ ਤੀ। ਵੀਰ ਆਪਣੀ ਬੜੀ ਮਿਹਨਤ ਕਰ ਰਿਹਾ ਇੱਥੇ। ਪੁਖਰਾਜ ਆਲੂ ਤੀ ਇਹਦੇ ਕੋਲ, ਕਹਿੰਦਾ ਵੀਰੇ ਪੱਟਣਾ ਜ਼ਰੂਰੀ ਅੱਜ। ਕਹੀਆਂ ਨਾਲ ਪਟਾ ਰਿਹਾ, ਗਿੱਲਾ ਬਹੁਤ ਆ। ਤੁਹਾਨੂੰ ਪਤਾ ਹੀ ਹੈ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਪਰ ਸਾਈਜ਼ ਬਹੁਤ ਵਧੀਆ ਸੀਗਾ ਆਲੂ ਦਾ। ਤੇ ਵੀਰ ਕਹੀਆਂ ਨਾਲ ਪਟਾਉਣ ਲੱਗ ਗਿਆ ਤੇ ਗਿੱਲਾ ਖੇਤ ਹੋਣ ਕਰਕੇ ਲੇਬਰ ਵਿਹਲੀ ਸੀਗੀ ਤੇ ਵੀਰ ਨੇ ਖੇਤਾਂ 'ਚ ਕਹਿੰਦਾ ਵੀ ਕਹੀਆਂ ਨਾਲ ਪਟਾ ਲੈਂਦੇ ਹਾਂ। ਪਰ ਮੌਸਮ ਹਜੇ ਵੀ ਬਹੁਤ ਵੀਰੇ, ਮੀਂਹ ਬਹੁਤ ਪਿਆ। ਅਪਡੇਟ ਤੁਹਾਨੂੰ ਆਲਮੋਸਟ ਸਾਰਿਆਂ ਨੂੰ ਪਤਾ ਹੀ ਹੋਊਗੀ, ਬਾਰਿਸ਼ ਬਹੁਤ ਜ਼ਿਆਦਾ ਹੋਈ ਆ ਤੇ ਬਾਰਿਸ਼ ਹੋਣ ਨਾਲ ਖੇਤ ਆਲਮੋਸਟ ਗਿੱਲੇ ਹੀ ਹੋ ਗਏ ਤੇ ਡਿਮਾਂਡ ਆਲੂ ਦੀ, ਵਾਈਟ ਆਲੂ ਦੀ ਤਾਂ ਮੰਡੀਆਂ 'ਚ ਕੰਡੀਸ਼ਨ ਵਧੀਆ, ਰੇਟ ਵਧ ਰਿਹਾ, ਕੋਈ ਜਾ ਨਹੀਂ ਰਿਹਾ। ਕੁਛ ਮਿਲਾ ਮਾਛੀਵਾੜਾ ਬੈਲਟ ਜਾਂ ਫਿਰ ਖੰਨਾ ਬੈਲਟ ਦੇ ਜੋ ਗੋਸੇ ਦੇ ਇਲਾਕੇ ਨੇ, ਉੱਥੇ ਰੇਤਲੀ ਜ਼ਮੀਨ, ਉੱਥੇ ਦਾ ਹਾਰਵੈਸਟ ਹੋ ਜਾਊ, ਪਟਾਈਆਂ ਹੋ ਜਾਣਗੀਆਂ। ਪਰ ਇੱਥੇ ਬਰੌਂਗਾ ਏਰੀਆ ਜਿਹੜਾ ਆਪਣਾ ਫਿਰ ਡਾਕਰ ਆ ਤਕਰੀਬਨ। ਪੁਖਰਾਜ ਇਹਨਾਂ ਨੇ ਪਹਿਲੀ ਵਾਰੀ ਲਾਇਆ ਤੇ ਕਹੀਆਂ ਨਾਲੇ ਪੱਟ ਰਹੇ ਨੇ। ਦੇਖੋ ਗਿੱਲਾ ਬਹੁਤ ਆ, ਫਿਰ ਵੀ ਇਹ ਪਟਾਈ ਕਰ ਰਹੇ ਨੇ। ਮਿਹਨਤ ਬਹੁਤ ਆਉਂਦੀ ਆ ਪੁਖਰਾਜ 'ਚ, ਜੇਕਣ ਆਪਣਾ ਕਹੀਆਂ ਨਾਲ ਪੱਟਦੇ ਆ। ਫਸਟ ਟਾਈਮ ਇਹਨਾਂ ਨੇ ਪਟਾਈ ਕਰੀ ਹੈ, ਨਹੀਂ ਤਾਂ ਚਲੋ ਮਾਛੀਵਾੜਾ ਬੈਲਟ 'ਚ ਤਾਂ ਆਲਮੋਸਟ ਉੱਥੇ ਤਾਂ ਹੱਥਾਂ ਨਾਲ ਵੀ ਪੱਟ ਦਿੰਦੇ ਨੇ, ਪਰ ਆਪਣੇ ਏਰੀਏ 'ਚ ਮਿੱਟੀ ਬਹੁਤ ਡਾਕਰ ਆ ਤੇ ਪਟਾਈ ਵੀਰ ਹੱਥਾਂ ਨਾਲ ਹੀ ਕਰਵਾ ਰਿਹਾ। ਤੇ ਇਹਦੀ ਕੀ ਰੇਂਜ ਰਹਿੰਦੀ ਆ ਮਾਰਕੀਟ 'ਚ ਪਤਾ ਕਰਾਂਗੇ। 2-4 ਦਿਨ ਤੱਕ ਤਾਂ ਪਟਾਈਆਂ ਸਟਾਰਟ ਹੋ ਜਾਣਗੀਆਂ ਤੇ ਦੇਖਦੇ ਹਾਂ ਕੀ ਕੰਡੀਸ਼ਨ ਰਹਿੰਦੀ ਆ ਮਾਰਕੀਟ 'ਚ। ਤੇ ਬਲਾਈਟ ਦੇ ਇਸ਼ੂ ਵੀ ਹੋਣ ਲੱਗ ਗਏ ਖੇਤਾਂ 'ਚ, ਬਲਾਈਟ ਦੇ ਸਿਸਟਮ ਦੇਖਣ ਲੱਗ ਗਏ। ਤੇ ਆਪਣੀ ਆਲੂ ਦੀ ਕੇਅਰ ਕਰੋ ਜਿਸ ਦੇ ਨਾਲ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ। ਆਲਮੋਸਟ ਵਧੀਆ ਸਪਰੇਆਂ ਕਰਨੀਆਂ ਪੈਣਗੀਆਂ। ਤੇ ਬਲਾਈਟ ਦੇ ਇਸ਼ੂ ਦੇਖਣ ਲੱਗ ਤੁਹਾਨੂੰ ਦੇਖਦੇ ਹੀ ਨੇ, ਵਿੱਚ ਬਲਾਈਟ ਵਗੈਰਾ ਸਟਾਰਟ ਹੋ ਗਈ। LR 'ਚ ਕਾਫੀ ਜ਼ਿਆਦਾ ਸ਼ੋਅ ਹੋਣ ਲੱਗ ਗਈ ਬਲਾਈਟ। ਬਰੌਂਗੇ ਫੀਲਡ 'ਚ ਆਏ ਤੀ, ਬਰੌਂਗਾ ਸਾਈਡ ਅਮਲੋਹ ਦਾ ਇੱਕ ਏਰੀਆ, ਬਰੌਂਗਾ ਪਿੰਡ ਆ। ਤੇ ਇੱਥੇ ਵੀ ਬਲਾਈਟ ਦੇ ਸਿਸਟਮ ਕਾਫੀ ਜ਼ਿਆਦਾ ਖੇਤਾਂ 'ਚ ਹੋ ਗਏ, ਲੋਕਾਂ ਨੂੰ ਸਪਰੇਅ ਕਰਨੀਆਂ ਪੈਣਗੀਆਂ ਆਲਮੋਸਟ। ਦੇਖਦੇ ਹਾਂ ਵੀਰੇ ਅੱਜ ਕੀ ਕੰਡੀਸ਼ਨ ਆ। ਮੌਸਮ ਬਿਲਕੁਲ ਇਹ ਤੁਸੀਂ ਦੇਖ ਹੀ ਰਹੇ ਹੋ, ਧੁੰਦ ਭਰਿਆ ਹੋਇਆ ਆ। ਤੇ ਵੀਰ ਖੜਾ ਜਿਹਦਾ ਆਪਣਾ ਆਲੂ ਆ, ਤਰਲੋਚਨ ਵੀਰ ਆ, ਇਹ ਬਰੌਂਗੇ ਤੋਂ ਆ। ਇਹਨੇ ਵੀਰੇ ਨੇ ਪਟਾਈ ਲਵਾਤੀ ਆਪ, ਕਹਿੰਦਾ ਮੈਂ ਤਾਂ ਕਹੀਆਂ ਨਾਲ ਵੀ ਲੇਬਰ ਵਿਹਲੀ ਬੈਠੀ ਆ ਤੇ ਪਟਾਈ ਲਵਾਤੀ। ਕਹਿੰਦਾ ਵੀਰੇ, ਕਹਿੰਦਾ ਆਲੂ ਕਹੀਆਂ ਨਾਲੇ ਪਟਾ ਕੇ ਖੇਤ 'ਚ ਲੈ ਕੇ ਜਾਣਾ। ਮੰਡੀ 'ਚ ਕੀ ਕੰਡੀਸ਼ਨ ਰਹਿੰਦੀ ਆ, ਆਲੂ ਨੂੰ ਮਿੱਟੀ ਜ਼ਰੂਰ ਲੱਗੀ ਰਹਿੰਦੀ ਆ। ਬਾਕੀ ਦੇਖਦੇ ਆ ਇਹ ਕੀ ਸੇਲ ਹੁੰਦੀ ਆ। ਸਾਈਜ਼ ਬਹੁਤ ਆ ਹੈ ਜੋਨੀ ਵੀਰੇ।
ਸਾਈਜ਼ ਬਹੁਤ ਆ ਜੀ।
ਸਾਈਜ਼ ਤਾਂ ਦੇਖੋ।
ਦੇਖੋ।
ਸਾਈਜ਼ ਬਹੁਤ ਆ।
ਸਾਈਜ਼ ਵਾਧੂ ਆ ਵੀਰੇ, ਸਾਈਜ਼ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਬਸ ਬਾਰਿਸ਼ ਨੇ ਹੀ ਤੇ
ਬਾਰਿਸ਼ ਕਰਕੇ, ਜੇ ਕਿਤੇ ਸੁੱਕੇ 'ਚ ਪੱਟਿਆ ਹੁੰਦਾ, ਬਹੁਤ ਵਧੀਆ ਸਾਈਜ਼ ਬਣ ਜਾਣਾ ਸੀ ਇਹ।
ਕਲਰ ਵੀ ਬਹੁਤ ਆ ਜੀ।
ਤੇ
ਲਓ, ਚੈੱਕ ਕਰੋ।
ਕਿੰਨੇ ਚਿਰ ਦਾ ਤਰਲੋਚਨ ਵੀਰੇ ਪੁਖਰਾਜ ਇਹ?
ਇਹ ਮੈਨੂੰ ਲੱਗਦਾ 70 ਕੁ ਦਿਨ ਦਾ ਹੀ ਹੋਣਾ, 75 ਕੁ ਦਾ।
75 ਦਿਨ ਦਾ ਵੀਰ ਕਹਿੰਦਾ ਪੁਖਰਾਜ ਆ ਮੇਰਾ ਇਹ। ਸਾਈਜ਼ ਵਾਧੂ ਆ, ਸਾਈਜ਼ ਦੀ ਕੋਈ ਪ੍ਰੋਬਲਮ, ਪਰ ਮਿਹਨਤ ਬਹੁਤ ਆਉਂਦੀ ਹੈ। ਮਿਹਨਤ ਤਾਂ ਦੇਖੋ ਤੁਸੀਂ ਆਪ ਹੀ ਦੇਖ ਸਕਦੇ ਹੋ। ਕਿਸਾਨ ਆਪਣੀ ਫਸਲ ਬਚਾਉਣ ਵਾਸਤੇ ਕੁਛ ਵੀ ਕਰ ਸਕਦਾ ਤੇ ਤੁਸੀਂ ਦੇਖ ਹੀ ਸਕਦੇ ਹੋ। ਹੁਣ ਕਹਿੰਦਾ ਵੀ ਖਰਾਬ ਨਾ ਹੋ ਜਾਵੇ, ਪਰ ਜੇ ਮੌਸਮ ਸਾਫ਼ ਹੋ ਗਿਆ ਤਾਂ ਜਲਦੀ ਪਟਾਈ ਵਧੀਆ ਹੋ ਜਾਣੀ ਸੀ। ਕਮੈਂਟ 'ਚ ਜ਼ਰੂਰ ਦੱਸਿਓ ਵੀ ਇਹ ਕੰਮ ਠੀਕ ਹੈ ਜਾਂ ਗਲਤ ਆ। ਤੇ ਤੁਸੀਂ ਦੇਖਿਓ ਆਪੇ ਵੀ ਕੀ ਕੰਡੀਸ਼ਨ ਆ, ਵੀ ਇਹ ਪੱਟਣਾ ਜ਼ਰੂਰੀ ਸੀ ਕਿ ਨਹੀਂ। ਤੇ ਬਾਕੀ ਤੁਹਾਨੂੰ ਅਪਡੇਟ ਹੈਗੀ ਆ, ਬਾਰਡਰ ਤੇ ਵੀ ਆਪਣੇ ਕਿਸਾਨ ਵੀਰ ਬੈਠੇ ਨੇ ਤੇ ਸੈਂਟਰ ਨਾਲ ਤਾਂ ਆਪਣੀ ਵਿਊ ਚੱਲ ਹੀ ਰਹੀ ਆ। ਤੇ ਜ਼ਰੂਰ ਉੱਥੇ ਵੀ ਆਪਾਂ ਹਾਜ਼ਰੀਆਂ ਲਵਾਉਣੀਆਂ ਨੇ ਜਾ ਕੇ। ਬਾਕੀ ਖੇਤਾਂ 'ਚ ਬਲੈਟ ਦੇ ਲੱਛਣ ਜ਼ਿਆਦਾ ਨੇ ਵੀ ਜ਼ਰੂਰ ਆਪਣੇ ਆਲੂ ਦੀ ਕੇਅਰ ਕਰ ਲਿਓ। ਮਾਰਕੀਟ 'ਚ LR ਦੀ ਕੰਡੀਸ਼ਨ ਤਕਰੀਬਨ ਤਕਰੀਬਨ 19 ਕੁ ਰੁਪਏ ਦੇ ਲਮਸਮ ਅੱਜ ਅਪਡੇਟ ਹੈਗੀ ਹੈ ਜੋ, ਬਟ ਪਟਾਈਆਂ ਬਹੁਤ ਘੱਟ ਨੇ। ਤੇ ਤੁਸੀਂ ਕੋਸ਼ਿਸ਼ ਕਰਿਓ ਸੁੱਕਾ, ਬਿਲਕੁਲ ਸੁੱਕੇ ਆਲੂ ਹੀ ਪੱਟਿਓ ਤੇ ਮਾਰਕੀਟ ਸਟੇਬਲ ਰਹੂਗੀ। ਤਕਰੀਬਨ ਮਾਰਕੀਟ ਅੱਜ ਜੇ LR ਦੀ ਸੋਚੀਏ ਤਾਂ LR ਦੀ ਮਾਰਕੀਟ 18 ਤੋਂ ਲੈ ਕੇ 19.5 ਕੁ ਰੁਪਏ ਤੱਕ ਹੈਗੀ ਆ। ਲੋਕ, ਕੰਪਨੀਆਂ ਡਿਮਾਂਡ ਵੀ ਕਰ ਰਹੀਆਂ ਨੇ। ਹੁਣ ਤਾਂ ਹਾਰਵੈਸਟ ਹੋ ਰਹੀ ਹੈ, MP ਵਗੈਰਾ ਤੋਂ ਆਲੂ ਆ ਰਿਹਾ ਕੰਪਨੀਆਂ ਕੋਲ ਮੋਸਟਲੀ, ਕਿਉਂਕਿ MP ਵਿੱਚ ਹਾਰਵੈਸਟ ਸਟਾਰਟ ਹੋ ਗਈ, ਉੱਥੇ ਦੇ ਕਿਸਾਨ ਪੱਟ ਰਹੇ ਨੇ। ਬਟ ਉਹਨਾਂ ਦਾ ਰੇਟ ਆਪਣੇ ਨਾਲੋਂ ਕਾਫੀ ਜ਼ਿਆਦਾ ਹਾਈ ਹੈ ਤੇ ਜਿਸ ਦੇ ਅਕੋਰਡਿੰਗ ਕੰਪਨੀਆਂ ਪੰਜਾਬ ਤੋਂ ਹੀ ਰਿਕਮੈਂਡ ਕਰਦੀਆਂ ਨੇ ਵੀ ਸਾਨੂੰ ਪੰਜਾਬ ਤੋਂ ਹੀ ਸਸਤਾ ਆਲੂ ਮਿਲ ਜਾਵੇ। ਬਟ ਪੰਜਾਬ ਦਾ ਰੇਟ ਵੀ 18 ਜਾਂ 19 ਰੁਪਏ ਦੇ ਫੰਕਸ਼ਨ ਚੱਲ ਰਿਹਾ। ਤੇ ਪੁਖਰਾਜ ਦਾ ਵੀ ਬਹੁਤ ਵਧੀਆ ਵਿਊ ਆ। ਪੁਖਰਾਜ ਦੀ ਕੰਡੀਸ਼ਨ ਵੀ ਆਲਮੋਸਟ ਮੰਡੀਆਂ 'ਚ ਵਧੀਆ। ਤੇ ਕੋਸ਼ਿਸ਼ ਕਰਿਓ ਵੀ ਆਪਾਂ ਬਿਲਕੁਲ ਸੁੱਕਾ ਆਲੂ ਹੀ ਪੱਟੀਏ। 2-4 ਦਿਨ ਤੱਕ ਮੈਨੂੰ ਹਾਰਵੈਸਟ ਸਟਾਰਟ ਹੋ ਜੂ। ਅੱਜ ਕੁਛ ਬੈਲਟ ਵਿੱਚ ਕਿਸਾਨਾਂ ਨੇ ਪੱਟਣਾ ਸਟਾਰਟ ਕਰਤਾ ਆਲੂ, ਜਿਵੇਂ ਅਮਲੋਹ ਬੈਲਟ 'ਚ ਕੁਛ ਅੱਜ ਬੇਲ ਵੱਢੀ ਆ ਤੇ ਮਾਛੀਵਾੜਾ ਬੈਲਟ ਵੀ 2-4 ਦਿਨ ਤੱਕ ਸਟਾਰਟਿੰਗ ਹੋ ਜਾਊਗੀ। ਬਸ ਅਵੇਅਰ ਹੋ ਕੇ ਜਲਦਬਾਜ਼ੀ ਨਾ ਕਰਿਓ ਤੇ ਸੈਂਪਲ ਪਾਸ ਹੀ ਮਾਲ ਤਕਰੀਬਨ ਤਕਰੀਬਨ ਕੋਸ਼ਿਸ਼ ਕਰਿਓ ਵੀ ਬਿਲਕੁਲ ਸੁੱਕਾ ਦਿੱਤਾ ਜਾਵੇ, ਜੋ ਕਟਿੰਗ ਵਗੈਰਾ ਨਾ ਆਪਾਂ ਨੂੰ ਆਵੇ। ਬਾਕੀ ਕੀ ਅਪਡੇਟ ਆ, ਇੱਕ ਅੱਧੇ ਦਿਨ ਚ LR ਦੀ ਪਟਾਈ ਤੇ ਦੇਖਾਂਗੇ ਜਾ ਕੇ। ਓਕੇ ਵੀਰੇ, ਧੰਨਵਾਦ।